ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khaira dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸਕੱਤਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਮੱਝਾਂ ਤੁਹਾਨੂੰ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਇੱਕ ਇਹ ਮੱਝ ਤੋਕੜ ਗੱਭਣ ਚੈੱਕ ਕਨਫਰਮ, ਤੇ ਇਹ ਜਿਹੜੀ ਮੱਝ ਆ ਨਾਲ ਬੰਦੀ, ਇਹ ਵੀ ਦੋਸਤੋ ਬਿਲਕੁਲ ਸੂਈ ਆ, ਸੂਈ ਸਵਾਈ ਆ। ਟਾਈਮ ਕਿੰਨਾ ਹੋ ਗਿਆ ਸੂਈ ਨੂੰ? 1 ਮਹੀਨੇ ਦਾ ਟਾਈਮ ਦੋਸਤੋ ਸੂਈ ਨੂੰ ਹੋ ਗਿਆ। ਇਹਨਾਂ ਦੋਵਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ ਵਧੀਆ ਵੀਰ ਜੀ, ਤੁਸੀਂ ਸੁਣਾਓ ਠੀਕ ਠਾਕ ਆ?
ਹਾਂਜੀ, ਵਧੀਆ ਜੀ, ਚੱਲੀ ਜਾਂਦਾ ਵਧੀਆ ਕੰਮ ਕਾਰ।
ਹਾਂਜੀ ਹਾਂਜੀ ਵਧੀਆ ਜੀ ਵਧੀਆ।
ਐਡਰੈਸ ਬੋਲ ਦੀਂ ਵੀਰ ਆਪਣਾ।
ਐਡਰੈਸ ਆਪਣਾ ਜੀ ਪਿੰਡ ਸੋਹਰ ਸਿੰਘ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ 88721179।
ਠੀਕ ਹੈ ਜੀ। ਨਾਮ?
ਨਾਮ ਸਕੱਤਰ ਸਿੰਘ ਜੀ।
ਅੱਜ ਆਪਣੇ ਕੋਲ ਦੋ ਮੱਝਾਂ, ਇੱਕ ਤੋਕੜ ਗੱਭਣ।
ਹਾਂਜੀ ਹਾਂਜੀ ਹਾਂਜੀ, ਇਹ 6 ਮਹੀਨਿਆਂ ਦੀ ਚੈੱਕ ਪਾਸ ਮੱਝ, 6-7 ਕਿਲੋ ਇਹਦੇ ਥੱਲੇ ਦੁੱਧ ਜੋ ਜਿਹੜਾ ਹੁਣ ਮੌਕੇ ਤੇ ਆ।
ਅੱਛਾ ਜੀ, ਜਿਹੜਾ ਹੁਣ ਮੌਕੇ ਦਾ। ਠੀਕ ਹੈ ਜੀ। ਤੇ ਸੂਆ ਕਿੰਨਾ ਸੂਈ?
ਸੂਆ ਵੀਰ ਜੀ ਇਹਨੂੰ ਕੋਈ ਤੀਜੇ ਦੀ ਆਈ ਗੱਭਣ ਜੋ।
ਅੱਛਾ, ਦੂਜਾ ਸੂਆ ਸੂਈ, ਤੀਜੇ ਸੂਏ ਵਾਸਤੇ ਗੱਭਣ ਹੈ।
ਹਾਂਜੀ ਹਾਂਜੀ, ਐ ਦੀ ਤੀਜੇ ਦੀ ਗੱਭਣ ਜੋ।
ਕੱਢੀਏ ਬਾਹਰ ਵੀਰ ਨੂੰ ਲਈ। ਲਓ ਦੋਸਤੋ, 6 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਤੇ 7 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਜੇ। ਤੀਜਾ ਸੂਆ ਦੋਸਤੋ ਸੂਣੀ ਹੈ, ਦੂਜਾ ਸੂਆ ਸੂਈ ਹੈ, ਕਨਫਰਮ ਆ ਦੋਸਤੋ। ਫੇਰ ਵੀ ਚਲੋ ਚੰਗੀ ਆ, ਅਡਰ ਕੁਆਲਿਟੀ ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਚੌੜਾਈ ਦੋਸਤੋ ਤੁਸੀਂ ਚੈੱਕ ਕਰ ਲਿਓ। ਕੱਢਦਾ ਵੀਰ ਬਾਹਰ, ਤੁਹਾਨੂੰ ਆਪਾਂ ਤੋਰ ਕੇ ਦਿਖਾ ਦਿੰਦੇ ਹਾਂ। ਥਣਾਂ ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਵੇਖ ਲਿਓ। ਲਓ ਜੀ, ਕਰੋ ਚੈੱਕ ਦੋਸਤੋ, ਮੱਝ ਦਾ ਹੀ ਬਾਡੀ ਲੈਂਥ ਤੁਸੀਂ ਚੈੱਕ ਕਰ ਲਓ।
ਮੈਂ ਨਾ ਬਹੁਤ ਵੱਡੀ ਮੱਝ ਆ ਜੀ।
ਹਾਂਜੀ, ਲਓ ਜੀ, ਕਰੋ ਅਡਰ ਕੁਆਲਿਟੀ ਚੈੱਕ ਜੀ। ਪਿੱਠ ਪੁੜੇ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ 'ਚ। ਲਿਓ ਜੀ ਮੋੜੋ,
ਮਾੜਾ ਲਾਗੇ ਕਰ ਦੋ ਕੈ ਤੇ ਲਾਗੋਂ ਵਿਖਾ ਦੋ।
ਲਿਓ ਮੋੜੋ, ਤੁਹਾਨੂੰ ਮੈਂ ਵਿਖਾ ਦੇਣਾ, ਕੋਈ ਨਹੀਂ। ਲਿਓ ਤੁਸੀਂ ਪਾ ਦਿਓ। ਕਰੋ ਚੈੱਕ ਜੀ ਦੋਸਤੋ।
ਆ ਲਓ ਜੀ, ਕਰੋ ਚੈੱਕ ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ, ਚੈੱਕ ਕਰ ਲਓ। 7 ਲੀਟਰ ਦੁੱਧ ਵੀਰ ਪੂਰਾ ਤਿਆਰ ਹੈ ਹੁਣ?
ਮੈਂ ਨਾ ਵੀਰ ਜੀ ਦੋ ਟਾਈਮ ਇੱਥੋਂ ਚੋ ਕੇ ਲੈ ਜੇ ਕੋਈ ਵੀਰ।
ਠੀਕ ਹੈ ਜੀ।
ਹਾਂਜੀ, ਫਿਰ ਆਪਦੀ ਭਾਵੇਂ ਚੈੱਕ ਕਰਾ ਕੇ ਖੜਨਾ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਵੀਰ ਕਹਿੰਦਾ ਵੀ ਬੇਸ਼ੱਕ ਜਿਹੜੇ ਵੀਰ ਨੇ ਖੜਨੀ ਆਪਣੀ ਚੈੱਕ ਵੀ ਕਰਾ ਸਕਦਾ, ਚੁਆਈ ਆਪਣੀ ਇੱਕ ਟਾਈਮ ਦੋ ਟਾਈਮ ਜ਼ਰੂਰ ਕਰ ਸਕਦਾ ਆ ਕੇ।
ਚੋਣ ਚਾਣ ਐਡਾ ਕੁੜੀਆ ਸਾਫ ਆ, ਕੋਈ ਹਿਸਾਬ ਨਹੀਂ, ਅਜੇ ਸੱਜਣਾ ਜਿੱਡਾ ਹੀ ਚੱਡਾ ਜੋ।
ਹਾਂਜੀ ਹਾਂਜੀ।
ਹਾਂਜੀ।
ਤੇ ਵੀਰ ਮੁੱਲ ਕੀ ਕਰਨਾ ਦਾ?
ਮੁੱਲ ਤੇ ਚਲੋ ਮੱਝ ਉਹਦੇ ਬਹੁਤ ਵੱਡੀ ਆ।
ਹਾਂਜੀ।
ਹਾਂਜੀ, ਉਹ ਬੰਦਿਆਂ ਨੇ 1,25,000 ਦੀ ਲਿਆਂਦੀ। ਗਰੰਟੀ ਨਾਲ ਜਿੱਦਣ ਸੱਜਣ ਮੱਝ 20 ਕਿਲੋ ਦੁੱਧ ਚਵਾਉਂਦੀ ਆ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
1,25,000 ਦੀ ਉਹਨਾਂ ਆਪ ਲਿਆਂਦੀ।
ਠੀਕ ਹੈ ਜੀ।
ਜਿੱਦਣ ਕਿਸੇ ਵੀਰ ਨੇ ਤਿਆਰ ਕਰਕੇ ਇੱਕ ਦਸ ਦੀ ਆਪਾਂ ਨੂੰ ਫੇਰ ਦੇ ਦੇਣਾ।
ਵਾਪਸੀ।
ਵਾਪਸੀ, ਹਾਂਜੀ।
ਤੇ ਅੱਜ ਦਾ ਕੀ ਮੁੱਲ ਕਰਨਾ ਹੈ?
ਅੱਜ ਦੇ ਦਈਏ 75,000 ਦੀ।
ਕਿੰਨਾ ਕੁ ਮਾਨ ਤਾਨ ਹੋ ਸਕਦਾ?
ਤੁਸੀਂ ਦੱਸ ਦਿਓ, ਆਹ ਵੀ ਕਰ ਦਿਓ ਖਾਰਾ ਸਾਹਿਬ।
ਆ ਵੀ ਕਰਦੀ ਹੈ ਜੀ।
ਆਹੋ, ਪੂਰੇ 70 ਦੀ।
ਪੂਰੇ 70 ਦੀ ਕਰਦੀ ਹੈ।
ਜਾਂ 70 ਦੀ ਦੇ ਦਾਂਗੇ। ਅੱਜ ਇੰਨੇ ਦੀ ਦੇ ਦਾਂਗੇ।
ਹੋ ਸਕਦਾ, ਹੋ ਸਕਦਾ।
ਮੌਕੇ ਤੇ ਹੋਰ ਕਰ ਦਾਂਗੇ 1000 ਖੰਡ।
ਅੱਛਾ ਜੀ, ਯਾਨੀ ਕਿ 69,000।
69 ਦੀ ਦੇ ਦਾਂਗੇ।
ਪੂਰੇ 68,000 ਦੀ ਹੋ ਗਈ।
ਪੂਰੇ 68 ਦੀ ਦੇ ਦਾਂ, ਇਹ ਤੋਂ ਘੱਟ ਨਾ ਹੁਣ ਵੀਰ ਕੋਈ ਆਖੇ।
ਠੀਕ ਹੈ ਜੀ। ਅੱਜ ਦੇ
ਬਾਕੀ ਜੋ ਸਗਨ ਵਿਹਾਰ ਉਹ ਦਵਾਂਗੇ ਛੋੜ ਛੱਪਾ।
ਠੀਕ ਹੈ ਜੀ। ਲਓ ਦੋਸਤੋ, 68,000 ਰੁਪਈਆ ਇਹਦਾ ਮੌਕੇ ਦਾ ਮੁੱਲ, ਜਿਹਦੇ ਵਿੱਚੋਂ ਕੋਈ ਤੁਹਾਡਾ ਆਇਆਂ ਦਾ ਛੋੜ ਛੱਪਾ ਮਾਨ ਤਾਨ ਹੋਊਗਾ।
ਹਾਂਜੀ, ਲੈਣੀਆਂ ਕਰੂਗੇ। ਵੇਖੋ ਮੱਝ ਵੇਖੋ ਭਾਜੀ, ਸੱਜਰਾਂ ਨੂੰ ਕੱਟਣ ਦੀ ਅਜੇ।
ਲਓ ਜੀ, ਕਰੋ ਚੈੱਕ ਜੀ। 7 ਲੀਟਰ ਦੁੱਧ ਤੇ 6 ਮਹੀਨੇ ਦੀ ਕਨਫਰਮ ਚੈੱਕ ਪਾਸ ਦੋਸਤੋ।
ਹਾਂਜੀ।
ਤੇ ਜਿਹੜੀ ਵੀਰ ਇਹ ਮੱਝ ਬੱਧੀ ਹੈ, ਇਹਦੀ ਡਿਟੇਲ ਦੱਸੋ।
ਇਹ ਵੀਰ ਜੀ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ ਜੀ।
ਉਹ ਬੂਚੀ ਜੋ ਬੂਚੀ ਦੇ ਮੱਝ ਮਿਲਦੀ ਆ ਜੀ, ਬੱਚਾ ਮਰ ਗਿਆ ਸੀ, ਇਹਦਾ ਮੂੰਹ ਬਣਾ ਲਿਆ ਆਪਾਂ।
ਅੱਛਾ ਅੱਛਾ ਜੀ। ਅੱਛਾ ਜੀ। ਅੱਛਾ ਜੀ। ਲਓ ਦੋਸਤੋ, ਕਰੋ ਚੈੱਕ ਜੀ।
ਹਾਂਜੀ
ਬੂਸ਼ੀ ਬਣਾਈ ਹੈ ਵੀਰ ਕਹਿੰਦਾ ਬੂਸ਼ੀ ਤੇ ਮਿਲਦੀ ਹੈ ਦੋਵੇਂ ਟਾਈਮ।
ਹਾਂਜੀ, ਇਸ ਤਰ੍ਹਾਂ ਹੀ ਮਿਲ ਪੈਂਦੀ ਆ।
ਤੇ ਇਹਨੂੰ ਵੀਰ ਕੋਈ ਟੀਕਾ ਟੂਕਾ ਨਾਲ ਜਾਂ?
ਨਾ ਜੀ ਨਾ, ਇਸ ਤਰ੍ਹਾਂ ਹੀ ਬਾਗੇ ਰੱਖ ਕੇ ਵਿਚਾਰੀ ਦੇ ਥੱਲੇ ਇਸ ਤਰ੍ਹਾਂ ਹੀ ਬਹਿ ਜਾ ਐਂ ਕਰਮ ਵਾਲੀ ਦੇ ਥੱਲੇ, ਲੱਤ ਨਾ ਲਾਊ।
ਠੀਕ ਹੈ ਜੀ। ਲਓ ਜੀ। ਠੀਕ ਹੈ ਜੀ।
ਹਾਂਜੀ, ਇਹਦੇ ਥੱਲੇ ਵੀ ਹੁਣ ਤਿਆਰ ਜਿਹੜਾ ਦੁੱਧ ਆ, ਝੂਠ ਨਹੀਂ ਮਾਰਨਾ ਆਪਾਂ, 10 ਨਹੀਂ 11 ਨਹੀਂ ਆ, 9 ਕਿਲੋ ਦੁੱਧ ਹੋਊਗਾ ਹੁਣ ਇਹਦੇ ਪੱਕਾ।
ਕੱਢੋ ਬਾਹਰ ਵੀਰ ਜੀ। ਹੂੰ ਹੂੰ ਪੱਕਾ ਤਿਆਰ।
ਹਾਂਜੀ,
ਲਓ ਜੀ, 9 ਲੀਟਰ ਦੁੱਧ ਪੱਕਾ ਤਿਆਰ। ਤੇ ਸੂਆ ਵੀਰ ਕਿੰਨਾ ਸੂਈ ਹੈ?
ਸੂਆ ਵੀਰ ਜੀ ਤੀਜਾ ਹੈ।
ਤੀਜਾ ਸੂਆ ਦੋਸਤੋ ਸੂਈ ਜੀ, 1 ਮਹੀਨੇ ਦਾ ਟਾਈਮ ਸੂਈ ਨੂੰ ਹੋ ਗਿਆ। ਬੂਛੀ ਤੇ ਮਿਲਦੀ ਦੋਸਤੋ ਦੋਵੇਂ ਟਾਈਮ।
ਅਜੇ ਮੱਝਾਂ ਰਾਤੀ ਆਈਆਂ ਇਹ ਸਾਂਭਣ ਸੂੰਭਣ ਵਾਲੀਆਂ ਜੀ।
ਲਓ ਜੀ, ਕਰੋ ਚੈੱਕ ਜੀ। ਪਿੱਠ ਪੁੱਠ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਅਡਰ ਕੁਆਲਿਟੀ, ਹਰ ਇੱਕ ਚੀਜ਼ ਵੀਡੀਓ 'ਚ ਵੇਖ ਲਓ।
ਵੇਖੋ ਥਣ ਚੱਡਾ ਵੇਖੋ ਮੱਝ ਦਾ, ਦੁੱਧ 11 12 ਕਿਲੋ ਕਰੂ ਮੱਝ।
ਹਾਂਜੀ ਹਾਂਜੀ। ਠੀਕ ਹੈ ਜੀ। ਲਿਆਓ ਜੀ ਮੁੜ। 9 ਲੀਟਰ ਦੁੱਧ ਦੋਸਤੋ ਤਿਆਰ। ਕੋਈ ਵੀਰ ਆਪਣੀ ਤਸੱਲੀ ਕਰ ਲੇ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਤੇ ਜੇ ਕੋਈ ਵੀਰ ਇਹ ਵੀਡੀਓ ਦੂਰ ਤੋਂ ਵੇਖਦਾ, ਬੇਸ਼ੱਕ ਵੀਡੀਓ ਕਾਲ ਤੇ ਵੀ ਚੁਆਈ ਆਪਣੀ ਕਰਾ ਸਕਦਾ।
ਹਾਂਜੀ।
ਬਾਕੀ ਦੋਸਤੋ ਅਡਰ ਕੁਆਲਿਟੀ ਜਿਹੜੀ ਬਹੁਤ ਸੋਹਣੀ ਤਿਆਰ ਕੀਤੀ ਹੈ ਕਰਮ ਵਾਲੀ ਨੇ।
ਹਾਂ,
ਤੇ ਮੁੱਲ ਵੀਰ ਕੀ ਕਰਨਾ ਹੈ?
ਨਿਗਾਹ ਕਰੀਏ ਤੇ ਵੱਟਾ ਕਰੀਏ?
ਨਹੀਂ, ਮੁੱਲ ਨਿਗਾਹ ਜਿਹਾ ਕਰੀਏ।
55 ਦੀ ਦੇ ਦਈਏ।
ਕਿੰਨਾ ਮਾਨ ਤਾਨ ਹੋ ਸਕਦਾ?
1000 ਕਰ ਦਈਏ।
ਚਲ ਜਾਓ ਗਿਆ।
ਹਾਂ, ਚੱਲ ਦੋ ਕਰ ਦਾਂਗੇ।
ਅੱਛਾ ਜੀ।
ਕਿੰਨਾ ਬਾਕੀ ਤੁਸੀਂ ਦੱਸ ਦਿਓ।
1000 ਸਾਡੇ ਲੋ ਗਿਆ।
ਚਲੋ 52 ਦੀ ਦੇ ਦਾਂਗੇ।
ਲਓ ਜੀ।
ਇਹਦੇ ਥੱਲਿਓਂ ਜਿਹੜਾ ਮਰਜ਼ੀ ਵੀਰ ਚੋਗੇ। ਬਾਕੀ ਇਹਨਾਂ ਵੀ ਡੰਗਰ ਹਜੇ ਆਏ ਰਾਤੀ। ਕੱਲ ਮੱਝ ਦਾ ਚੱਡਾ ਬਹੁਤ, ਤੁਹਾਨੂੰ ਪਤਾ ਡੰਗਰ ਹੇਰਵਾ ਕਰ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਅਜੇ ਡੰਗਰ ਆ ਬੁਝੇ ਬਜੇ ਜੇ। ਰਾਤੀ ਆਈ ਤੇ ਹੁਣ ਵੀਡੀਓ ਪਾਤੀ ਆਪਾਂ।
ਲਓ ਦੋਸਤੋ, ਇਸ ਮੱਝ ਦਾ ਮੁੱਲ ਹੈਗਾ ਜੀ 52,000 ਰੁਪਿਆ, 9 ਲੀਟਰ ਦੁੱਧ ਤਿਆਰ ਜੇ ਤੇ ਮਿਲਦੀ ਬੂਛੀ ਦੇ ਜੇ।
ਹਾਂਜੀ,
ਤੇ ਇਹਦਾ ਵੀਰ ਆਪਾਂ ਕਿੰਨਾ ਮੁੱਲ ਕੀਤਾ?
ਇਹ ਆਪਾਂ ਦੋ ਘੱਟ 70 ਦੀ ਕਿਹਾ। ਹਾਂ ਨਾ, 68,000।
68,000 ਰੁਪਏ ਦੇ। ਠੀਕ ਹੈ ਜੀ। ਇਹਦਾ ਮੁੱਲ ਦੋਸਤੋ 68,000, 6 ਮਹੀਨਿਆਂ ਦੀ ਕਨਫਰਮ ਚੈੱਕ ਪਾਸ, ਸੂਆ ਤੀਜਾ ਸੂਣੀ ਤੇ 7 ਲੀਟਰ ਦੁੱਧ ਮੌਕੇ ਦਾ ਤਿਆਰ ਆ।
ਹਾਂਜੀ,
ਤੇ ਜੇ ਕੋਈ ਵੀਰ ਜੋੜਾ ਖਰੀਦੂਗਾ ਤੇ ਉਹਦਾ ਬਣਦਾ ਤਣਦਾ ਮਾਨ ਤਾਂ ਜਿਹੜਾ ਮੌਕੇ ਤੇ ਵੀਰ ਕਹਿੰਦਾ ਵੀ ਆਪਾਂ ਹੋਰ ਕਰ ਦਾਂਗੇ।
ਉਹਦੇ ਜੋ ਕਰ ਦਾਂਗੇ ਮਾਨ। ਮੱਝ ਵੇਖੋ ਵਜਨ ਵੱਟੇ ਤੇ ਪਿੱਠ ਪੂਰਾ, ਕੱਦ ਕਾਠ ਵੇਖੋ ਕਿੱਡਾ ਹੈ।
ਹਾਂਜੀ, ਬਾਕੀ ਦੋਸਤੋ ਮੱਝਾਂ ਚਲੋ ਦੋਵੇਂ ਚੰਗੀਆਂ ਵਾ, ਜੇ ਕੋਈ ਵੀਰ ਦੋਵੇਂ ਖਰੀਦਣੀ ਚਾਹੇ ਦੋਵੇਂ ਖਰੀਦ ਸਕਦਾ।
ਹਾਂਜੀ,
ਤੇ ਇਕੱਲੀ ਇਕੱਲੀ ਦਾ ਮੁੱਲ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰ ਦਿੱਤਾ ਵਾ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਸਿੰਘ ਵੀਰ ਦਾ ਨਾਮ ਹੈ ਤੇ ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
ਫੋਨ ਨੰਬਰ 88721179 ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ,
ਅੱਛਾ ਵੀਰ ਜੀ, ਜਿਹੜੀ ਇਹ ਨਾਲ ਬੱਧੀ ਮੱਝ ਆ 3 ਨੰਬਰ ਤੇ ਜਿਹੜੀ ਆਪਾਂ ਵਿਖਾਉਣੀ ਆ, ਇਹਦੀ ਡਿਟੇਲ ਆਪਾਂ ਵੀਰਾਂ ਨੂੰ ਦੱਸ ਦਈਏ ਵੀ ਇਹ ਕਿੰਨਵਾਂ ਸੂਆ ਸੂਈ ਹੈ।
ਇਹ ਤੇ ਵੀਰ ਜੀ ਵੀਡੀਓ ਤੇ ਚਲੋ ਇਹਦੀ ਪਾਉਣੀ ਸੀ, ਇਹ ਮੱਝ ਲਾਮਾ ਆਊਗਾ, ਆਪਾਂ ਨਹੀਂ ਦੇਣੀ ਕਿਸੇ ਨੂੰ।
ਅੱਛਾ ਜੀ, ਅੱਛਾ ਜੀ, ਕੀ ਪ੍ਰੋਬਲਮ ਹੈ?
ਹਾਂਜੀ, ਇਹ ਵਾਪਸ ਜਾਣੀ ਆ। ਇੱਕ ਤੇ ਇਹਦੇ ਥੱਲੇ ਦੁੱਧ ਆ 5 ਕਿਲੋ ਸਾਰਾ। ਤੁਹਾਨੂੰ ਪਤਾ ਜਿਹਨੇ 40-50 ਹਜ਼ਾਰ ਲਾਉਣਾ ਆ, ਆਪਾਂ ਝੂਠ ਮਾਰ ਕੇ ਐਵੇਂ ਕਹਿ ਦਈਏ 7 ਤੇ 8 ਆ, ਕੋਈ ਪਰੇਸ਼ਾਨ ਹੋਊਗਾ।
ਹਾਂਜੀ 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 ਹਾਂਜੀ।
ਇਸ ਕਰਕੇ ਆਪਾਂ ਇਹਦੀ ਰਹਿਣ ਦਈਏ।
ਅੱਛਾ ਜੀ, ਅੱਛਾ, ਇਹ ਤੇ ਹੋਰ ਵੀ ਕੋਈ ਪ੍ਰੋਬਲਮ ਹੈਗੀ ਹੈ?
ਹਾਂਜੀ, ਨਾ ਨਾ, ਹੋਰ ਨਹੀਂ ਕੋਈ ਵੀ, ਦੁੱਧ ਦੀ ਆ ਦੁੱਧ।
ਅੱਛਾ, ਦੁੱਧ ਦੀ ਪ੍ਰੋਬਲਮ ਹੈ। ਉਦਾਂ ਜੇ ਕਿਸੇ ਵੀਰ ਨੂੰ ਇਹ ਪਸੰਦ ਆਵੇ 5 ਲੀਟਰ ਦੁੱਧ ਦੇ ਵਿੱਚ ਤੇ ਕੀ ਰੇਟ ਦਾ ਰੱਖਿਆ?
ਹਾਂਜੀ, ਫਿਰ ਆਪਾਂ ਦੇ ਦਾਂਗੇ ਹਾਂ ਨਾ 45,000 ਦੀ।
45,000 ਦੀ।
ਹਾਂਜੀ,
ਕਿੰਨਾ ਕੁ ਮਾਨਤਾਨ ਸੌਦਾ 45 ਚ?
ਕੋਈ ਮੌਕੇ ਤੇ ਛੋਟ ਛੱਪਾ ਹੀ ਕਰਾਂਗੇ ਇਹਦਾ। ਬਾਕੀ ਮੱਝ ਦੇ ਵੀ ਕੱਦ ਵਜਨ ਵਾਲੀ ਤੁਹਾਨੂੰ ਪਤਾ ਹੈ।
ਅੱਛਾ ਜੀ, ਤੋਰ ਕੇ ਵਿਖਾ ਦਈਏ?
ਹਾਂ, ਵਿਖਾ ਦਿੰਦੇ।
ਤੋਰ ਕੇ ਵਿਖਾ ਦਿੰਦੇ ਆ ਦੋਸਤੋ। ਜੇ ਕਿਸੇ ਵੀਰ ਨੂੰ ਇਹ ਪਸੰਦ ਆਉਂਦੀ ਹੈ ਤਾਂ 45,000 ਰੁਪਇਆ ਰੇਟ ਹੈ, ਜਿਹਦੇ ਵਿੱਚੋਂ ਤੁਹਾਡਾ ਮਾਨਤਾਨ ਆਇਆ ਕਹਿੰਦਾ ਜ਼ਰੂਰ ਹੋਊਗਾ, ਕਿਉਂਕਿ ਇਹ ਵੀਡੀਓ ਦੇ ਵਿੱਚ ਮੱਝ ਵੀਰ ਕਹਿੰਦਾ ਦਿਖਾਉਣੀ ਨਹੀਂ ਸੀ, ਪਰ ਜਦੋਂ ਅਸੀਂ ਕਿਹਾ ਵੀ ਚਲੋ ਸ਼ਾਇਦ ਜੇ ਕੋਈ ਵੀਰ ਘੱਟ ਪੈਸੇ ਲਾਉਣ ਵਾਲਾ ਵੀ ਹੁੰਦਾ।
ਬਾਕੀ ਮੱਝ ਤੇ ਵੀ ਚਲੋ ਕੱਦ ਵਜਨ ਵਾਲੀ ਆ।
ਹਾਂਜੀ ਹਾਂਜੀ,
ਹਾਂ,
ਲਓ ਜੀ, ਇਹਦਾ ਮੁੱਲ 45,000 ਰੁਪਇਆ ਰੱਖਿਆ। ਇਹ 'ਚੋਂ ਵੀਰ ਕੋਈ ਮਾਨਤਾਨ ਹੋ ਸਕਦਾ?
ਛੋਟ ਛੱਪਾ ਕਰਦਾ ਇਹ ਖਾਰਾ ਸਾਹਿਬ,
ਕਿੰਨਾ ਕੁ ਹੋ ਸਕਦਾ?
ਕੋਈ 100-200 ਹੀ।
ਅੱਛਾ ਜੀ, 100 200 ਹੀ ਹੈ।
ਇਹਦੇ ਅੱਗੇ ਆਪਾਂ ਭਾਅ ਦੇ ਭਾਅ ਹੀ ਆ। ਬਾਕੀ ਦੁੱਧ ਇਹਨਾਂ ਵੀ ਕਰਮਾਂ ਵਾਲੀ, ਜਿਹੜਾ ਸਾਂਭੂ ਹੋ ਸਕਦਾ 7-8 ਕਿਲੋ ਦੁੱਧ ਕਰਾਵੇ, ਚਾਰੂ ਬੜੀ ਆ।
ਚਲੋ ਉਹਦੇ ਅਗਲੇ ਦੀ ਸੇਵਾ ਤੇ ਹੈ ਨਾ।
ਹਾਂਜੀ ਹਾਂਜੀ, ਇਹ ਦਿਨੇ ਮੇਰੇ ਹਿਸਾਬ ਨਾਲ ਵੀ 7-8 ਵਜੇ ਚਵਾਈ ਕੀਤੀ ਇਹਦੀ।
ਠੀਕ ਹੈ ਜੀ, ਠੀਕ ਹੈ ਜੀ,
ਮੱਝ ਚਾਰੂ ਬਹੁਤ ਆ ਤੇ ਮੱਝ ਕਰ ਜੂ ਦੁੱਧ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜਿਹੜੇ ਵੀਰ ਨੂੰ ਇਹ ਪਸੰਦ ਆਊਗੀ ਮੱਝ, ਵੀਰ ਨਾਲ ਫੋਨ ਤੇ ਗੱਲਬਾਤ ਕਰ ਸਕਦੇ।
ਬਾਕੀ ਸਾਹਿਬ ਜੀ ਇੰਨੇ ਭਾਅ ਨਹੀਂ ਬਾਹਰ ਹੈਗੇ, ਹੁਣ ਰੋਜ਼ ਫਿਰਦੇ ਆਏ ਆ, ਤੁਹਾਡੇ ਸਾਹਮਣੇ ਹੁਣੇ ਵੀ ਆਏ ਆ, 500 ਦਾ ਤੇਲ ਫੂਕ ਕੇ ਆ ਗਏ ਆ, ਬਾਹਰ ਨਹੀਂ ਕੋਈ ਲੱਭਣ ਦਿਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚੰਦਰੀਆਂ ਭੈਣਿਆਂ ਦੇ ਲੋਕੀ 80 90 80 90 ਮੰਗੀ ਜਾਂਦੇ ਆ।
ਚਲੋ ਅੱਛਾ, ਉਹ ਤੇ ਅਗਲੇ ਦੀ ਚੀਜ਼ ਹੈ ਨਾ।
ਹਾਂਜੀ, ਤੇ ਆਪਾਂ ਨੂੰ ਹੁੰਦਾ ਵੀ 1000 2000 ਲਈਏ ਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਬਾਕੀ ਜਿਹੜਾ ਵੀ ਵੀਰ ਆ ਬੇਫਿਕਰਾ ਹੋ ਕੇ ਮੱਝਾਂ ਲੈ ਜੇ।
ਠੀਕ ਹੈ ਜੀ।
ਆ ਧੰਨ ਧੰਨ ਮਹਾਰਾਜ ਗੁਰੂ ਰਾਮਦਾਸ ਮਿਹਰ ਕਰੂਗਾ।
ਓਕੇ ਓਕੇ, ਧੰਨਵਾਦ ਜੀ ਦੋਸਤੋ ਤੁਹਾਡਾ।
ਹਾਂਜੀ।